ਬਰਨਾਲਾ ਦੇ ਪਿੰਡ ਕੱਟੂ ਵਿਖੇ ਗੁਰੂ ਘਰ ਦੇ ਵਿੱਚ ਬੇਅਦਬੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜ ਕੇ ਬੇਅਦਬੀ ਕੀਤੀ ਗਈ। ਇਸ ਘਟਨਾ ਨੂੰ ਲੈ ਕੇ ਗੁਰੂ ਘਰ ਦੇ ਪ੍ਰਬੰਧਕਾਂ, ਪਿੰਡ ਪੰਚਾਇਤ, ਪਿੰਡ ਵਾਸੀਆਂ ਤੇ ਸੰਗਤਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਇਨਸਾਫ ਦੀ ਜਿਹੜੀ ਆ ਮੰਗ ਕੀਤੀ ਗਈ ਕਿ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾਵੇ। ਦੱਸਦੀ ਕਿ ਸਾਰੇ ਪਿੰਡ ਨੇ ਇਕੱਠੇ ਹੋ ਕੇ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲਾ ਵਿਅਕਤੀ ਫੜਿਆ ਗਿਆ, ਜਿਸ ਦੀ ਪੁਲਿਸ ਦੇ ਵੱਲੋਂ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਉਹਨਾਂ ਇਹ ਵੀ ਕਿਹਾ ਕਿ ਇਸ ਘਟਨਾ ਦੇ ਨਾਲ ਪਿੰਡ ਦੇ ਵਿੱਚ ਆਪਸੀ ਭਾਈਚਾਰਕ ਸਾਂਝ ਖਰਾਬ ਹੋਣ ਤੋਂ ਬਚਾ ਰਿਹਾ ਹੈ।
ਮੈਂ ਚਾਹਣੇ ਪਿੰਡ ਦੇ ਮਸਲੇ ਲੈ ਕੇ।
ਮੈਂ ਜੇ ਸਾਡੇ ਪਿੰਡ ਦੇ ਵਿੱਚ ਬੇਅਦਬੀ ਹੋਈ ਹੈ ਜੀ ਗੁਰੂ ਗ੍ਰੰਥ ਸਾਹਿਬ ਦੀ। ਪਹਿਲਾਂ ਕੁਝ ਦਿਨ ਪਹਿਲਾਂ ਦੋ ਤਿੰਨ ਤਰੀਕ ਨੂੰ ਸ਼ੱਕ ਪਈ ਸੀ ਵੀ ਕੋਈ ਅੱਗ ਚਾਹੇ ਪੜਾਕਾ ਪੈ ਗਿਆ। ਉਹ ਤੋਂ ਉਪਰੰਤ ਫਿਰ ਜਦੋਂ ਆ ਹੁਣ ਪੱਚੀ ਤਰੀਕ ਨੂੰ ਪਤਾ ਲੱਗਿਆ, ਉੱਥੇ ਮਹਾਰਾਜ ਦਾ ਪ੍ਰਕਾਸ਼ ਕਰਨ ਲੱਗਿਆ ਸਿੰਘ, ਤਾਂ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਦੀ ਬੇਅਦਬੀ ਹੋਈ ਵੀ ਸੀ। ਉਹਦੇ ਵਿੱਚ ਸਾਰੇ ਪਿੰਡ ਨੇ ਸਹਿਯੋਗ ਦਿੱਤਾ, ਪੁਲਿਸ ਨੂੰ ਵੀ ਇਤਲਾਹ ਦਿੱਤੀ, ਪੁਲਿਸ ਆਈ, ਪੁਲਿਸ ਨੇ ਬਹੁਤ ਸਹਿਯੋਗ ਦਿੱਤਾ ਤੇ ਪਿੰਡ ਦੇ ਲੋਕਾਂ ਨੇ ਬਹੁਤ ਸਹਿਯੋਗ ਦਿੱਤਾ ਤੇ ਉਹ ਬੰਦਾ ਹੁਣ ਫੜਿਆ ਗਿਆ ਤੇ ਉਹਦੀ ਪੁਲਿਸ ਦਸ ਪੁਲਿਸ ਬਹੁਤ ਵਧੀਆ ਕਰ ਰਹੀ ਹੈਗੀ। ਸਾਰਾ ਪਿੰਡ ਇਕੱਠਾ ਹੈ। ਸਾਡੇ ਪਿੰਡ ਦੀ ਐਉਂ ਬਚਤ ਹੈਗੀ ਵੀ ਸਾਡੇ ਪਿੰਡ ਦੇ ਵਿੱਚ ਕੋਈ ਕਿਸ ਕਿਸਮ ਦਾ ਕੋਈ ਜਾਤ ਗੋਤ ਦਾ, ਕੋਈ ਭਾਈਚਾਰੇ ਦਾ, ਕੋਈ ਕਿਸੇ ਕਿਸਮ ਦਾ, ਕਿਸੇ ਵੀ ਕੌਮ ਦਾ ਕੋਈ ਪਾੜਾ, ਜਿਹੜਿਆਂ ਲੋਕਾਂ ਨੂੰ ਪੁੱਠੀਆਂ ਸ਼ੱਕਾਂ ਹੁੰਦੀਆਂ ਨੇ, ਉਹਨਾਂ ਤੋਂ ਅਸੀਂ ਬਚ ਗਏ। ਸਾਡੇ ਪਿੰਡ ਦਾ ਭਾਈਚਾਰਾ ਜਿਹੜਾ ਸਾਰੇ ਜਾਤ ਗੋਤ ਅਸੀਂ ਇੱਕ ਹੈਗੇ, ਜੋ ਵੀ ਕੌਮ ਇੱਥੇ ਹੈਗੀ ਹੈ, ਸਾਰਾ ਪਿੰਡ ਸਾਡਾ ਬਹੁਤ ਸਿਆਣਾ ਹੈ, ਬਹੁਤ ਸਮਝਦਾਰ ਹੈ।
ਕੌਣ ਸੀ?
ਉਹ ਜੀ ਸਾਡੇ ਜਿਹੜਾ ਗ੍ਰੰਥੀ ਆ ਉਹਦਾ ਸਾਲਾ ਸੀਗਾ ਕਲਿਆੜ ਵਾਲੇ ਪਿੰਡ ਤੋਂ। ਇੱਕ ਪੁਲਿਸ ਨੂੰ ਕਹਿਣਾ ਹੈ ਵੀ ਸਹੀ ਇਨਸਾਫ ਮਿਲੇ, ਵੀ ਪੂਰੀ ਜਾਣਕਾਰੀ ਮਿਲੇ, ਜਿਹੜਾ ਮਗਰ ਬੰਦਾ ਹੈ ਉਹਦੇ ਜਿੱਥੇ ਉਹਦੇ ਸੈੱਲ ਨੇਗੇ ਉਹ ਸਾਰਾ ਪਤਾ ਲੱਗੇ। ਹਾਂਜੀ, ਅਸੀਂ ਇੱਕ ਇਹ ਚਾਹੁੰਦੇ ਹਾਂ ਜੀ ਵੀ ਸਾਡਾ ਜਿਹੜਾ ਭਾਈਚਾਰਕ ਹੈਗਾ ਵੀ ਉਹ ਇੱਕ ਰਹੇ, ਕੋਈ ਪਿੰਡ ਦੇ ਵਿੱਚ ਕੋਈ ਕਿਸ ਕਿਸਮ ਦੀ ਕੋਈ ਇਹੋ ਜਿਹੀ ਗੱਲ ਨਾ ਹੋਵੇ ਵੀ ਫਲਾਨਾ ਐ ਕਰਦਾ, ਫਲਾਨਾ ਐ ਕਰਦਾ, ਕਿਉਂਕਿ ਸਾਡੇ ਜਿਹੜੇ ਗੁਰਦੁਆਰਾ ਸਾਹਿਬ ਦੇ ਮਹੰਤ ਨੇ ਉਹ ਵੀ ਪਿੰਡ ਦੇ ਹੀ ਹੈ ਸਾਡੇ, ਤੇ ਬਹੁਤ ਸਿਆਣਾ ਹੈ, ਚੰਗਾ ਉੱਥੇ ਪੜ੍ਹਾਈ ਜਵਾਕਾਂ ਨੂੰ ਕਰਾਇਆ ਰਿਹਾ, ਬਹੁਤ ਇਹਦੇ ਵਿੱਚ ਮਿਹਨਤ ਕਰ ਰਿਹਾ, ਬਹੁਤ ਸਹਿਯੋਗ ਦਿੱਤਾ ਪਿੰਡ ਨੇ ਵੀ, ਬਾਬਾ ਜੀ ਨੇ ਵੀ ਬਹੁਤ ਭੱਜ ਨੱਠ ਕਰ ਰਿਹਾ ਵੀ ਸਾਡਾ ਕੋਈ ਭਾਈਚਾਰਾ ਭਾਈਚਾਰਾ ਨਾ ਕਿਸੇ ਨਾਲ ਟੁੱਟੇ। ਸਭ ਤੋਂ ਵੱਡੀ ਗੱਲ ਇਹ ਹੈ ਵੀ ਸਾਡੇ ਪਿੰਡ ਦੇ ਵਿੱਚ ਕੋਈ ਇਹੋ ਜਿਹੀ ਗੱਲ ਨਾ ਹੋਵੇ, ਸਾਡੇ ਪਿੰਡ ਦੇ ਵਿੱਚ ਸੋਥਾ ਨਹੀਂ।
ਜਿਹੜੀ ਇਹ ਘਟਨਾ ਹੈ, ਬਹੁਤ ਨਿੰਦਣਯੋਗ ਹੋਈ ਹੈਗੀ। ਇਹ ਇੱਥੇ ਲਵੇ ਲਾਉਣੀ ਨਹੀਂ ਕਿਤੇ ਹੋਈ ਜਿਹੜੀ ਸਾਡੇ ਪਿੰਡ ਹੋ ਗਈ। ਤੇ ਇਸ ਨਾਲ ਅਸੀਂ ਇੱਥੇ ਕਰ ਵਿਸ਼ਵਾਸ ਹੀ ਨਹੀਂ ਕਰਦੇ ਵੀ ਸਾਡੇ ਪਿੰਡ 'ਚ ਇਹ ਹੋਈ। ਸਾਡਾ ਪਿੰਡ ਦਾ ਅੱਧਾ ਪਿੰਡ ਦਾ ਸਾਡਾ ਗੁਰਸਿੱਖ ਪਿੰਡ ਹੈਗਾ, ਸੇਵਾ ਕਰਨ ਵਾਲਾ ਹੈਗਾ। ਹੋਰ ਜਾਤਾਂ ਨੇ, ਉਹ ਵੀ ਗੁਰਸਿੱਖ ਨੇਗੇ, ਸੇਵਾ ਕਰਦੇ ਨੇ ਗੁਰਦੁਆਰਿਆਂ 'ਚ ਜਾ ਕੇ।
ਹਾਂਜੀ, ਮਿਤੀ ਪੱਚੀ ਤਰੀਕ ਨੂੰ ਇੱਕ ਗੁਰਦੁਆਰਾ ਢਾਬ ਸਾਹਿਬ ਵਾਲਾ ਪਿੰਡ ਕੱਟੂ ਤੋਂ ਇਤਲਾਹ ਮਿਲੀ, ਬਾਬਾ ਦੋ ਉੱਥੇ ਗ੍ਰੰਥੀ ਸੀਗੇ, ਉਹਨਾਂ ਦੇ ਬਿਆਨਾਂ ਦੇ ਬੇਸ ਤੇ ਵੀ ਇੱਥੇ ਇੱਕ ਗੁਰੂ ਗ੍ਰੰਥ ਸਾਹਿਬ ਦੇ ਇੱਕ ਸੌ ਚੌਦਾਂ ਅੰਗ ਇੱਕ ਤੇ ਕੁਛ ਅੰਗ ਹੋਰ ਜਿਨ੍ਹਾਂ ਨੂੰ ਵੀ ਫਾੜਿਆ ਗਿਆ ਵੀ ਜਿਹਦੇ ਸੰਬੰਧ ਚ ਫਿਰ ਉਹਨਾਂ ਦੇ ਬਿਆਨਾਂ ਤੇ ਮਿਤੀ ਸਤਾਈ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਮੁਕੱਦਮਾ ਨੰਬਰ ਇੱਕ ਸੌ ਅਠਾਹਠ ਅਧੀਨ ਧਾਰਾ ਦੋ ਸੌ ਅਠਾਨਵੇਂ ਬੀ ਐਨ ਐਸ, ਪੁਰਾਣੀ ਜੇ ਆਪਾਂ ਕਹੀਏ ਤਾਂ ਦੋ ਸੌ ਪਚਾਨਵੇਂ ਆਈ ਪੀ ਸੀ ਦੇ ਤਹਿਤ ਪਰਚਾ ਦਰਜ ਕੀਤਾ ਗਿਆ, ਜਿਸ ਦੇ ਸੰਬੰਧ ਵਿੱਚ ਜਿਹੜੀ ਹੈਗੀ ਹੈ ਬਿਆਨ ਲਿਖਾਉਣ ਵੇਲੇ ਉਹਨਾਂ ਨੇ ਕੈਮਰਿਆਂ ਦੀ ਫੁਟੇਜ ਤੋਂ ਜਿਹੜਾ ਪਛਾਣਿਆ, ਉਹ ਉੱਥੇ ਗ੍ਰੰਥੀ ਕੁਲਦੀਪ ਸਿੰਘ ਦਾ ਸਾਲਾ, ਜਿਹਦਾ ਨਾਮ ਅਵਤਾਰ ਸਿੰਘ ਪੁੱਤਰ ਸ਼ਮਸ਼ੇਰ ਸਿੰਘ ਵਾਸੀ ਕਰਾੜ ਵਾਲਾ, ਜ਼ਿਲ੍ਹਾ ਬਠਿੰਡਾ, ਉਹਦੀ ਪਛਾਣ ਹੋਈ। ਉਹ ਤਕਰੀਬਨ ਮਿਤੀ ਤਿੰਨ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਰਾਤ ਨੂੰ ਗਿਆਰਾਂ ਵਜੇ ਤੋਂ ਲੈ ਕੇ ਬਾਰਾਂ ਵਜੇ ਦੇ ਵਿੱਚ ਵਿੱਚ ਗੁਰੂ ਘਰ ਦੇ ਵਿੱਚ ਐਂਟਰ ਹੁੰਦਾ, ਜਿਸ ਤੋਂ ਇਹ ਵੀ ਸਾਫ਼ ਕਲੀਅਰ ਹੈ ਵੀ ਉਹਨੇ ਜਿਹੜੀ ਹੈਗੀ ਹੈ ਇਹ ਇਸ ਘਟਨਾ ਨੂੰ ਅੰਜਾਮ ਦਿੱਤਾ, ਜਿਸ ਦੀ ਅਸੀਂ ਸਤਾਈ ਤਰੀਕ ਨੂੰ ਅਰੈਸਟ ਪਾ ਕੇ ਉਹਨੂੰ ਅੱਜ ਦੋ ਦਿਨ ਦੇ ਪੁਲਿਸ ਰਿਮਾਂਡ ਤੋਂ ਬਾਅਦ ਅੱਜ ਜੁਡੀਸ਼ੀਅਲ ਕਸਟਡੀ ਜ਼ਿਲ੍ਹਾ ਜੇਲ੍ਹ ਬਰਨਾਲਾ ਭੇਜ ਦਿੱਤੇ।
ਜਿਹੜਾ ਗ੍ਰਿਫਤਾਰ ਕੀਤਾ ਗਿਆ ਸਰ ਦੋਸ਼ੀ ਸਰ, ਉਹਦੀ ਹਾਲਤ ਕਿਹੋ ਜਿਹੀ? ਕੋਈ ਮਾਨਸਿਕ ਤੌਰ ਤੇ ਪਰੇਸ਼ਾਨ ਹੈ ਕਿ ਜਾਣਬੁੱਝ ਕੇ ਕੀਤਾ ਇਹ ਘਟਨਾ?
ਨਹੀਂ ਨਹੀਂ, ਜਮਾਂ ਠੀਕ ਠਾਕ ਹੈਗਾ ਉਹ, ਤੇ ਉਹ ਇੱਥੇ ਤਕਰੀਬਨ ਆਪਦੇ ਜੀਜੇ ਨਾਲ ਮਤਲਬ ਡੇਢ ਕੁ ਮਹੀਨੇ ਤੋਂ ਰਹਿਣ ਲੱਗਿਆ ਸੀਗਾ।
ਸੁਣਨ ਚ ਆਇਆ ਪਹਿਲਾਂ ਆਗਜ਼ਨੀ ਦੀ ਘਟਨਾ ਵਾਪਰੀ ਤਿੰਨ ਤਰੀਕ ਨੂੰ।
ਉਹ ਜਦੋਂ ਗਿਆਰਾਂ ਤਰੀਕ, ਤਿੰਨ ਤਰੀਕ ਨੂੰ ਜਦੋਂ ਉਹ ਐਂਟਰ ਹੋਇਆ ਨਾ, ਤੇ ਉਹ ਜਦੋਂ ਉਹ ਕੁਦਰਤੀ ਉਹਨੇ ਕੈਮਰੇ ਤਾਂ ਬੰਦ ਕਰਤੇ ਸੀ, ਇੱਕ ਕੈਮਰੇ ਦਾ ਅਲੱਗ ਤੋਂ ਡੀ ਵੀ ਆਰ ਸੀਗਾ ਵੀ ਜਿਹਨੂੰ ਉਹ ਬੰਦ ਕਰਨਾ ਭੁੱਲ ਗਿਆ, ਤਾਂ ਉਹ ਪੂਰੀ ਘਟਨਾ ਨੂੰ ਛੁਪਾਉਣ ਦੇ ਲਈ ਉਹਨੇ ਵੀ ਹੋਰ ਰੂਪ ਦੇਣਾ ਚਾਹਿਆ ਇਹਦਾ ਆਪਣਾ ਬੇਅਦਬੀ ਦਾ, ਤਾਂ ਕਿ ਪੁਲਿਸ ਹੈ ਜਿਹੜੀ ਜਾਂ ਕੋਈ ਹੋਰ ਲੋਕ ਨੇ ਉਹ ਸਹੀ ਤਰੀਕੇ ਨਾਲ ਲੱਭ ਨਾ ਸਕਣ ਜਾਂ ਕੁਝ ਹੋਰ ਹੈ। ਮਤਲਬ ਉਹਦੀ ਮਨਸ਼ਾ ਇਹ ਸੀਗੀ ਵੀ ਫੜਿਆ ਨਾ ਜਾਵਾਂ ਬਸ, ਉਹਨੇ ਬੇਅਦਬੀ ਕੀਤੀ।
ਸਰ ਸਰ ਦੂਸਰੇ ਲੋਕਾਂ ਨੂੰ ਤੇ ਗੁਰੂ ਘਰਾਂ ਦੀਆਂ ਕਮੇਟੀਆਂ ਨੂੰ ਜਾਂ ਪ੍ਰਬੰਧਕਾਂ ਨੂੰ ਕੀ ਕਹਿਣਾ ਚਾਹਣਾ ਵੀ ਅੱਗੇ ਜੇ ਇਹੋ ਜਿਹੀਆਂ ਘਟਨਾਵਾਂ ਨਾ ਹੋਣ ਸਰ?
ਸਾਡੇ ਵੱਲੋਂ ਤਾਂ ਇਹੀ ਹੈ ਜੀ ਸਾਰਿਆਂ ਨੂੰ ਹਦਾਇਤ ਵੀ ਤੇ ਬੇਨਤੀ ਵੀ ਆਪਦਾ ਜਿਹੜਾ ਹੈਗਾ ਇੱਕ ਤਾਂ ਪ੍ਰਬੰਧਕ ਤੇ ਇੱਕ ਰਾਤ ਨੂੰ ਘੱਟੋ ਘੱਟ ਗ੍ਰੰਥੀ ਤੋਂ ਸਿਵਾ ਕੋਈ ਹੋਰ ਬੰਦਾ ਵੀ ਜਿਹੜਾ ਹੈਗਾ ਉੱਥੇ ਰਾਖੀ ਲਈ ਸੌਂਵੇ। ਸੀਸੀਟੀਵੀ ਕੈਮਰਿਆਂ ਦੇ ਜਿਹੜੇ ਉਹ ਹੈ ਡੀਵੀਆਰ ਨੇ ਜਾਂ ਬੈਟਰੀ ਬੈਕਅਪ ਹੈ, ਉਹ ਸੇਫ ਜਗ੍ਹਾ ਤੇ ਰੱਖਿਆ ਜਾਵੇ ਤਾਂ ਕਿ ਕੋਈ ਉਹਨੂੰ ਛੇਤੀ ਬੰਦ ਜਾਂ ਤੋੜ ਮਰੋੜ ਨਾ ਕਰ ਸਕੇ, ਤਾਂ ਕਿ ਆਪਾਂ ਨੂੰ ਵੈਸੇ ਤਾਂ ਇਹ ਘਟਨਾ ਕੋਈ ਇਹੋ ਜਿਹੀ ਨਾ ਹੋਵੇ, ਜੇ ਹੁੰਦੀ ਵੀ ਹੈ ਤਾਂ ਕਿ ਅਸੀਂ ਟਰੇਸ ਕਰਨ ਚ ਇਹਦੇ ਇਹਦੇ ਤੋਂ ਮਦਦ ਲੈ ਸਕੀਏ।
ਸਰ, ਆਪਸੀ ਭਾਈਚਾਰਕ ਸਾਂਝ ਨੂੰ ਕਿਵੇਂ ਦੇਖਦੇ ਹੈਗੇ, ਜਿਹੜਾ ਇੱਕ ਅਹ, ਧਾਰਮਿਕ ਮਸਲਾ ਹੈਗਾ, ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਇਸ ਨੂੰ ਲੈ ਕੇ ਸਰ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਵੀ ਇਹ ਦੇਖੋ, ਹਰ ਬੰਦਾ ਜਿਹੜਾ ਵੱਖੋ ਵੱਖਰੇ ਧਰਮ ਨੂੰ ਮੰਨਦਾ ਹੈ ਤੇ ਕਦੇ ਵੀ ਇਹੋ ਜਿਹੀ ਘਟਨਾ ਵੀ ਤਾਂ ਕਿ ਉੱਥੇ ਜਿਹੜਾ ਹੈਗਾ ਵੀ ਇੱਕ ਦੂਸਰੇ ਨਾਲ ਲੋਕ ਲੜਨ, ਇਹੋ ਜਿਹੀ ਘਟਨਾ ਨਹੀਂ ਕਰਨੀ ਚਾਹੀਦੀ, ਤਾਂ ਕਿ ਲੋਕਾਂ 'ਚ ਜਿਹੜਾ ਹੈਗਾ ਵੀ ਉਹ ਤਣਾਅ ਨਾ ਬਣੇ, ਲੋਕ ਸ਼ਾਂਤੀ ਨਾਲ ਰਹਿਣ। ਵੈਸੇ ਕੱਟੂ ਪਿੰਡ ਦੇ ਲੋਕਾਂ ਨੇ ਬੜਾ ਸਾਡਾ ਇਸ ਘਟਨਾ ਦੇ ਵਿੱਚ ਸਹਿਯੋਗ ਦਿੱਤਾ, ਸਾਨੂੰ ਤਫਤੀਸ਼ ਦੇ ਵਿੱਚ ਉਹਨਾਂ ਨੇ ਪੂਰਾ ਸਹਿਯੋਗ ਕੀਤਾ।